ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਪਿਊਸ਼ ਗਰਗ ਹੈ। ਮੈਂ ਹੈਬੋਵਾਲ ਆਮ ਆਦਮੀ ਕਲੀਨਿਕ ਦੇ ਵਿੱਚ as a medical officer posted ਹਾਂ। ਇੱਥੇ ਸਾਡੇ ਕੋਲੇ ਰੋਜ਼ ਦਾ ਤਕਰੀਬਨ ਸੌ ਮਰੀਜ਼ ਆਂਦਾ ਹੈ। ਉਹਨਾਂ ਦਾ ਫ੍ਰੀ ਚੈੱਕਅਪ, ਫ੍ਰੀ ਦਵਾਈਆਂ ਤੇ ਫ੍ਰੀ ਬਲੱਡ ਟੈਸਟ ਕੀਤੇ ਜਾਂਦੇ ਹਨ।
ਮੈਂ ਆਮ ਆਦਮੀ ਕਲੀਨਿਕ ਆਪਣੇ ਬੱਚਿਆਂ ਦੀ ਔਰ ਆਪਣੀ ਦਵਾਈ ਲੈਣ ਆਉਂਦੀ। ਮੈਂ ਬ- ਇੱਕ ਵਾਰੀ ਟੈਸਟ ਵੀ ਕਰਵਾਏ ਨੇ ਔਰ ਡਾਕਟਰ ਸਾਹਿਬ ਵੀ ਬਹੁਤ ਜ਼ਿਆਦਾ ਵਧੀਆ ਨੇ।
ਸਰਕਾਰ ਦਾ, ਭਗਵੰਤ ਮਾਨ ਸਰਕਾਰ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਸਾਡੇ ਮੁਹੱਲੇ ਦੇ ਵਿੱਚ ਮੁਹੱਲਾ ਕਲੀਨਿਕ ਖੁਲਾਇਆ, ਜਿਹਦੇ 'ਚ ਦਵਾਈਆਂ, ਬੋਡੀ ਟੈਸਟ ਸਾਰੇ ਫ੍ਰੀ ਹੁੰਦੇ ਆ ਜੀ।
ਮੇਰਾ ਨਾਮ ਅਮਰਜੀਤ ਕੌਰ ਹੈ ਜੀ। ਮੇਰੀ ਤਾਂ ਟੋਟਲ ਦਵਾਈ ਇੱਥੋਂ ਚੱਲਦੀ ਹੈ ਜੀ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਮੇਰਾ ਨਾਮ ਸੁਮਨ ਹੈ, ਨਿਊ ਪ੍ਰਤਾਪ ਨਗਰ ਤੋਂ ਅਸੀਂ ਆਏ ਹਾਂ। ਦਵਾਈ ਬਹੁਤ ਅੱਛੀ ਮਿਲੀ ਹੈ, ਬਹੁਤ ਸਹਾਰਾ ਆਇਆ ਜਾਣੀ ਅਸੀਂ ਬਹੁਤ ਬਹੁਤ ਧੰਨਵਾਦ ਹੈ ਸਰਕਾਰ ਦੇ ਵੀ ਜਿਹਨੇ ਨੇੜੇ ਸਾਡਾ ਜ਼ਿਲ੍ਹਾ ਬਣਾਇਆ ਹੈ।
ਇੱਥੇ ਸਾਨੂੰ ਹਰ ਇੱਕ ਫੈਸਿਲਿਟੀ ਮਿਲ ਰਹੀ ਹੈ। ਮੈਂ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ।
ਉੱਥੇ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਪੈਂਦੀ। ਹੁਣ ਨਾਲ ਹੀ ਘਰ ਦੇ ਖੱਬੇ ਪਾਸੇ, ਸੱਜੇ ਪਾਸੇ ਕਲੀਨਿਕ ਖੁੱਲ ਗਿਆ। ਸਾਰੀਆਂ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ। ਕੋਈ ਵੀ ਦਵਾਈ ਮਰੀਜ਼ ਨੂੰ ਬਾਹਰੋਂ ਨਹੀਂ ਲਿਖੀ ਜਾਊਗੀ। ਜੇ ਦਵਾਈ ਹੈ ਨਹੀਂ ਤਾਂ ਡਾਕਟਰ ਆਪ ਲੈ ਕੇ ਆਊਗਾ ਬਾਹਰੋਂ, ਪਰ ਮਰੀਜ਼ ਨੂੰ ਬਾਹਰ ਨਹੀਂ ਭੇਜਣਾ ਸੀ।